ਜਦੋਂ ਹਜ਼ੂਰ ਕਨਾਦ ਤੋਂ ਅੰਦਰ ਪ੍ਰਵੇਸ਼ ਹੋਏ ਤੇ ਜਰੂ 1000 ਸਿੰਘਾਂ ਦੇ ਨੈਤਰਾਂ ਵਿੱਚੋਂ ਅੱਖਰ ਉੱਗਣ ਲੱਗ ਪਏ ਤੇਰੇ ਬਚਨ ਕਹੇ ਖਾਲਸਾ ਜੀ ਸਾਡੇ ਦੋ ਬਚਨ ਯਾਦ ਰੱਖਿਓ ਇੱਕ ਤਾਂ ਗੁਰਮੰਤਰ ਤੇ ਗੁਰਬਾਣੀ ਕਦੇ ਨਾ ਵਿਸਾਰਿਓ ਦੂਸਰਾ ਸ਼ਸਤਰ ਵਿਦਿਆ ਦਾ ਅਭਿਆਸ ਨਾ ਤਿਆਗਿਓ ਸੰਸਾਰ ਦੀ ਕੋਈ ਕੌਮ ਤੁਹਾਨੂੰ غلام ਨਹੀਂ ਕਰ ਸਕਦੀ ਹਜ਼ੂਰ ਇਹ ਬਚਨ ਕਹਿ ਕੇ ਅੰਦਰ ਪ੍ਰਵੇਸ਼ ਹੋਏ ਆ ਕੇਵਲ ਭਾਈ ਹਰ ਸਿੰਘ ਜੀ ਨੂੰ ਸੱਚੇ ਪਾਤਸ਼ਾਹ ਜੀ ਮਹਾਰਾ ਆਗਿਆ ਕੀਤੀ ਤੇ ਭਾਈ ਹਰ ਸਿੰਘ ਜੀ ਚੰਡਾ ਪਰਚੰਦ ਕਰਦਿਓ ਹਜ਼ੂਰ ਬੜੀ ਹੋਈ ਉੱਚੀ ਥਾਂ ਤੇ ਚੌਂਕਲਾ ਲਾ ਕਰਕੇ ਬੈਠ ਗਏ ਜਦੋਂ ਸਤਿਗੁਰੂ ਜੀ ਜਾਗਦੀ ਜੋਤ ਉਵੇਂ ਕਮਰ ਕੱਸਾ ਲੱਗਾ ਹੈ ਕਲਗੀ ਸਾਹਿਬ ਸਿਰ ਤੇ ਝੂਲ ਰਹੀ ਹੈ ਨੂਰ ਇਨਾ ਮਸਤਕ ਤੇ ਆ ਗੋਲ ਢੋਲ ਪੈਂਦਾ ਨੂਰ ਪਾਈ ਹਰ ਸਿੰਘ ਜੀ ਦਾ ਹਿਆ ਨਹੀਂ ਪੈਂਦਾ ਕਿ ਮੈਂ ਚੰਡਾ ਪ੍ਰਚੰਡ ਕਰਦਿਆਂ ਸਤਿਗੁਰੂ ਜੀ ਦੀ ਆਗਿਆ ਆ ਕੇ ਕੋਈ ਵੇਰ ਨਹੀਂ ਸੀ ਫਿਰ ਮਹਾਰਾਜ ਜੀ ਦੀ ਆਗਿਆ ਮੰਨਦਿਆਂ ਹੋਇਆਂ ਉਹ ਚੰਡਾ ਪ੍ਰਚੰਡ ਕੀਤਾ ਲੜ ਲੜ ਕਰਦੀ ਹੋਈ ਅੱਗ ਬਲਣ ਲੱਗੀ ਹੈ ਸਾਰੀਆਂ ਲੱਕੜਾਂ ਸਾਧ ਸੰਗਤ ਜੀ ਬਲ ਗਈਆਂ ਹਜੂਰ ਦੇ ਸਰੀਰ ਨੂੰ ਅੱਗ ਨੇ ਛੋਹਿਆ ਤੱਕ ਨਹੀਂ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਰੀਰ ਨੂੰ ਅੱਗ ਨੇ ਨਹੀਂ ਛੋਹਿਆ ਕਿਉਂਕਿ ਪੰਨਾਂ ਤਤਾਂ ਦੇ ਸਰੀਰ ਨੂੰ ਅੱਗ ਛੋਂਦੀ ਹੈ ਹਜੂਰ ਨੇ ਪਹਿਲਾਂ ਹੀ ਤਤਾਂ ਦੇ ਤਤ ਮਿਲਾ ਦਿੱਤੇ ਸੀ ਇਸ ਕਰਕੇ ਮਹਾਰਾਜ ਦੇ ਸਰੀਰ ਨੂੰ ਅੱਗ ਨੇ ਨਹੀਂ ਛੋਹਿਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਆਪਣੀ ਨਾਭੀ ਦੇ ਵਿੱਚੋਂ ਸਾਧ ਸੰਗਤ ਜੀ ਅਗਨ ਨੂੰ ਪ੍ਰਗਟ ਕੀਤਾ ਸਤਗੁਰੂ ਪਾਤਸ਼ਾਹ ਜੀ ਮਹਾਰਾਜ ਦੀ ਨਾਭ ਤੋਂ ਜਿਵੇਂ ਅੱਗ ਪ੍ਰਗਟ ਹੋਈ ਹੈ ਹੌਲੀ ਹੌਲੀ ਵੇਖ ਦੇ ਆ ਵੇਖਦੇ ਆ ਉਸ ਅਗਨੀ ਦੇ ਵਿੱਚ ਸਤਿਗੁਰੂ ਦਾ ਸਰੀਰ ਅਲੋਪ ਹੋ ਗਿਆ ਆਕਾਸ਼ ਦੇ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਹੋਇਆ ਉਸ ਵਕਤ ਤੇ ਜਾਇਜਾਕਾਰ ਦੀਆਂ ਤੁਨਾ ਸੁਣੀਆਂ